ਦੀਵੇ ਲੈ ਕੇ ਜਾਂਦੇ ਆ, ਹਰੇਕ ਕੋਈ ਆਪਣੇ ਘਰ ਰੋਸ਼ਨ ਕਰਨ ਵਾਸਤੇ ਲੈ ਕੇ ਜਾਂਦੇ ਆ। ਸਾਡਾ ਵੀ ਇਹਨਾਂ ਨਾਲ ਸਾਡੇ ਤੇ ਵੀ ਮਾੜਾ ਮਾੜਾ ਰੋਜੀ ਰੋਟੀ ਤੇ ਫਰਕ ਪੈ ਰਿਹਾ, ਮਤਲਬ ਅਸੀਂ ਥੋੜ੍ਹਾ ਬਹੁਤਾ ਹੋ ਜਾਂਦਾ ਕੰਮ ਧੰਦਾ ਵਧੀਆ ਇਹਨਾਂ ਦਾ। ਗਾਹਕ ਹੁਣ ਇਹ ਮਿੱਟੀ ਦਾ ਬਸ ਅਗਲਾ ਕਹਿੰਦਾ ਮਿੱਟੀ ਦਾ ਹੀ ਹੈ, ਮਿੱਟੀ ਦਾ ਮਿਹਨਤ ਨਹੀਂ ਅਗਲਾ ਦੇਖਦਾ ਗਾ, ਤੇ ਬਸ ਇਹ ਮਿੱਟੀ ਦਾ ਕਹਿ ਕੇ ਸੋਚ ਲੈਂਦਾ ਮਿੱਟੀ ਦਾ ਹੀ ਆ ਭਾਈ ਇਹ, ਇਸ ਕਰਕੇ।
ਨਹੀਂ, ਇਸ ਸਪੀਡ ਦਾ ਨਹੀਂ ਬਣਦਾ ਵੀਰੇ, ਪਰ ਥੋੜ੍ਹਾ ਜਿਹਾ ਉਹਨੂੰ ਟਾਈਮ ਲੱਗਦਾ। ਡਿਜ਼ਾਈਨ ਜਦੋਂ ਡਿਜ਼ਾਈਨ ਹੀ ਬੋਲਦਾ ਫਿਰ ਉਹਨੂੰ ਟਾਈਮ ਤਾਂ ਲੱਗੇਗਾ ਨਾ।
ਹੁਣ ਜਿਹੜੀਆਂ ਨਵੀਂ ਨਵੀਂ ਕਲਾਕਾਰੀ ਕਰ ਰਹੇ ਹੋ ਇਹਨਾਂ ਦੇ ਵਿੱਚ, ਤੇ ਪਹਿਲਾਂ ਤਾਂ ਨਹੀਂ ਚੱਲਦੀਆਂ ਹੁੰਦੀਆਂ ਸੀ ਨਾ ਇਹ, ਹੁਣ ਜਦੋਂ
ਪਹਿਲਾਂ ਤਾਂ ਵੀਰੇ ਸਿੰਪਲ ਦੀਵਾ ਹੀ ਚੱਲਦਾ ਹੁੰਦਾ ਸੀ ਜ਼ਿਆਦਾਤਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਦੀਵਾਲੀ ਆ ਹੁਣ ਆਉਣੇ ਵਾਲੀ ਆ, ਕੁਝ ਕੁ ਦਿਨ ਹੀ ਜਿਹੜੇ ਰਹਿ ਗਏ ਨੇ ਦੀਵਾਲੀ ਨੂੰ, ਤੇ ਦੀਵਾਲੀ ਦਾ ਜਿਹੜਾ ਮੇਨ ਅਸਲੀ ਨਾਮ ਹੈਗਾ ਉਹਦਾ ਦੀਪਾਵਲੀ, ਤੇ ਦੀਪਾਵਲੀ ਜਿਹੜੀ ਦੀਪਾਵਲੀ ਹੈ, ਤੇ ਆਪਾਂ ਤੁਹਾਨੂੰ ਦੀਪ ਬਣਦੇ ਹੋਏ ਨਾ ਦਿਖਾਈਏ, ਇੱਦਾਂ ਕਿੱਦਾਂ ਹੋ ਸਕਦਾ? ਤੇ ਅੱਜ ਆਪਾਂ ਤੁਹਾਨੂੰ ਅ, ਦੀਵਿਆਂ ਦੀ ਮੇਕਿੰਗ ਦਿਖਾਵਾਂਗੇ, ਅੰਕਲ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿ ਕਿਵੇਂ ਦੀਵੇ ਬਣਦੇ ਨੇ ਤੇ ਲੋਕ ਕਿਵੇਂ ਕਿਵੇਂ ਦੀ ਡਿਮਾਂਡ ਕਰਦੇ ਨੇ ਕਿ ਕਿੱਦਾਂ ਕਿੱਦਾਂ ਦੇ ਦੀਵੇ ਸਾਨੂੰ ਦਿਓ। ਤਾਂ ਆਓ ਚੱਲਦੇ ਹਾਂ, ਨਾਲੇ ਗੱਲਬਾਤ ਕਰਾਂਗੇ। ਤਾਂ ਸਾਡਾ ਅੰਕਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ, ਅ, ਦੀਵਾਲੀ ਦਾ ਤਿਉਹਾਰ ਆ ਚੁੱਕਿਆ ਹੈ ਜਿਹਦੇ 'ਚ ਦੀਵਿਆਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਕਿੱਦਾਂ ਦਾ ਲੱਗ ਰਿਹਾ ਕਿ ਹੁਣ ਸਾਲ ਮਗਰੋਂ ਬਹੁਤ ਡਿਮਾਂਡ ਆਪਣੀ ਵੱਧ ਜਾਂਦੀ ਹੈ ਨਾ?
ਬਿਲਕੁਲ ਜੀ, ਵੱਧ ਜਾਂਦੀ ਹੈ ਡਿਮਾਂਡ ਤਾਂ ਵੱਧਦੀ ਹੈ ਜੀ, ਹਰ ਸਾਲ ਥੋੜ੍ਹਾ ਬਹੁਤਾ ਫਰਕ ਪੈਂਦਾ ਹੀ ਹੈ ਜੀ। ਹਾਂਜੀ।
ਤੇ ਨਹੀਂ, ਮੈਂ ਗੱਲ ਕਰਨਾ ਚਾਹੂੰਗਾ ਵੀ ਜਦੋਂ ਦੀਵਾਲੀ ਆਉਂਦੀ ਆ ਤੇ ਜਿਹੜਾ ਅਸਲੀ ਜਿਹੜਾ ਮਤਲਬ ਮੇਨ ਦੀਵਾਲੀ ਤਿਉਹਾਰ ਦੀਵਿਆਂ ਦਾ, ਤੇ ਜਦੋਂ ਦੀਵੇ ਬਣਾਉਂਦੇ ਹੋ, ਕਸਟਮਰ ਲੈ ਕੇ ਜਾਂਦੇ ਨੇ, ਕਿੱਦਾਂ ਦਾ ਮੀਨਸ ਲੱਗਦਾ ਵੀ ਲੋਕਾਂ ਦੇ ਘਰ ਰੋਸ਼ਨ ਕਰਦੇ ਆ ਆਪਾਂ?
ਹਾਂਜੀ ਹਾਂਜੀ, ਘਰ ਰੋਸ਼ਨ ਤਾਂ ਹੁਣ ਕਰਦੇ ਆ ਜੀ, ਦੇਖੋ ਹੁਣ ਦੀਵੇ ਲੈ ਕੇ ਜਾਂਦੇ ਆ, ਹਰੇਕ ਕੋਈ ਆਪਣੇ ਘਰ ਰੋਸ਼ਨ ਕਰਨ ਵਾਸਤੇ ਲੈ ਕੇ ਜਾਂਦੇ ਆ, ਤੇ ਹੁਣ ਸਾਡਾ ਵੀ ਇਹਨਾਂ ਨਾਲ ਸਾਡੇ ਤੇ ਵੀ ਮਾੜਾ ਮਾੜਾ ਰੋਜੀ ਰੋਟੀ ਤੇ ਫਰਕ ਪੈ ਰਿਹਾ, ਮਤਲਬ ਅਸੀਂ ਥੋੜ੍ਹਾ ਬਹੁਤਾ ਹੋ ਜਾਂਦਾ ਕੰਮ ਧੰਦਾ ਵਧੀਆ ਇਹਨਾਂ ਦਾ। ਹਾਂਜੀ।
ਪਹਿਲਾਂ ਦੀਵੇ ਜਿਹੜੇ ਅਸਲੀ ਦੀਵੇ ਨੇ ਮਿੱਟੀ ਵਾਲੇ ਗਿਣੇ ਜਾਂਦੇ ਨੇ, ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਦੋਂ ਟੈਕਨੋਲੋਜੀ ਵੱਧ ਰਹੀ ਆ ਤੇ ਕਾਫੀ ਮੀਨਸ ਡਿਜੀਟਲ ਜਿਹੜੇ ਆ ਉਹ ਵੀ ਆ ਰਹੇ ਨੇ, ਲੜੀਆਂ ਲੜੀਆਂ ਵਾਲੇ ਦੀਵੇ ਆ ਗਏ, ਉਹਦੇ ਨਾਲ ਆਪਣੇ ਕੰਮ 'ਚ ਕੀ ਫਰਕ ਪੈ ਰਿਹਾ?
ਹਾਂਜੀ। ਸਾਡੇ ਕੰਮ ਦਾ ਫਰਕ ਤਾਂ ਪੈ ਹੀ ਰਿਹਾ ਜੀ, ਕਾਫੀ ਫਰਕ ਪੈ ਰਿਹਾ ਵੈਸੇ ਸਾਡੇ ਕੰਮ 'ਚ। ਲੜੀਆਂ ਨਾਲ ਕੋਈ ਆਰਟੀਫਿਸ਼ਲ ਹੋ ਗਿਆ, ਮਤਲਬ ਲੜੀਆਂ ਆ ਗਈਆਂ, ਇਹਨਾਂ ਨਾਲ ਕੋਈ ਆਪਣਾ ਪਾਣੀ ਵਾਲੇ ਦੀਵੇ ਵਗੈਰਾ ਆ ਗਏ, ਮੋਮਬੱਤੀ ਆ, ਸਾਡੇ ਕੰਮ 'ਚ ਤਾਂ ਫਰਕ ਪਿਆ ਹੀ ਆ, ਬਹੁਤ ਫਰਕ ਪਿਆ ਪਹਿਲਾਂ ਨਾਲੋਂ। ਪਹਿਲਾਂ ਮਿੱਟੀ ਦਾ ਦੀਵਾ ਹੀ ਚੱਲਦਾ ਹੁੰਦਾ ਸੀਗਾ, ਤੇ ਇਸ ਕਰਕੇ ਹੁਣ ਨਾ ਪਾਣੀ ਵਾਲਾ ਦੀਵਾ ਹੋਇਆ, ਲੜੀਆਂ ਹੋ ਗਈਆਂ, ਤੇ ਸਾਡੇ ਮਿੱਟੀ ਦੇ ਮਤਲਬ ਮਾਲ ਨੂੰ ਘੱਟ ਹੀ ਯੂਜ਼ ਕਰਦੇ ਆ ਜੀ।
ਤੇ ਹੁਣ ਜਿਵੇਂ ਕਿ ਮਹਿੰਗਾਈ ਵੱਧ ਰਹੀ ਆ, ਤੇ ਜਿੱਥੇ ਕਿ ਜਿਹੜੇ ਦੀਵੇ ਦੂਜੇ ਆ ਪਾਣੀ ਵਾਲੇ ਹੋ ਗਏ, ਬਿਜਲੀ ਵਾਲੇ ਹੋ ਗਏ, ਉਹ ਕਿਤੇ ਮਹਿੰਗੇ ਆ, ਪਰ ਕਿਤੇ ਨਾ ਕਿਤੇ ਜਿਹੜਾ ਆਪਣਾ ਰੇਟ ਸਿਰਫ ਵੀਹ ਰੁਪਏ ਦਰਜਨ ਦੇ ਵਿੱਚ ਨਿਬੜ ਜਾਂਦਾ, ਪਰ ਤਾਂ ਵੀ ਜਿਹੜਾ ਗਾਹਕ ਹੈ ਉਹਨੂੰ ਮਹਿੰਗਾ ਕਿਉਂ ਦੱਸਦਾ?
ਹਾਂਜੀ ਹਾਂਜੀ। ਗਾਹਕ ਹੁਣ ਇਹ ਮਿੱਟੀ ਦਾ ਬਸ ਅਗਲਾ ਕਹਿੰਦਾ ਮਿੱਟੀ ਦਾ ਹੀ ਹੈ, ਮਿੱਟੀ ਦਾ ਮਿਹਨਤ ਨਹੀਂ ਅਗਲਾ ਦੇਖਦਾ ਗਾ, ਤੇ ਬਸ ਇਹ ਮਿੱਟੀ ਦਾ ਕਹਿ ਕੇ ਸੋਚ ਲੈਂਦਾ ਮਿੱਟੀ ਦਾ ਹੀ ਆ ਭਾਈ ਇਹ, ਇਸ ਕਰਕੇ ਉਹ ਮਤਲਬ ਲੜੀਆਂ ਨੂੰ, ਮਤਲਬ ਦੂਜੇ ਪਾਣੀ ਵਾਲੇ ਦੀਵਿਆਂ ਨੂੰ, ਉਹ ਮਹਿੰਗੀ ਚੀਜ਼ ਨੂੰ ਭੱਜਦੇ ਆ, ਸਸਤੀ ਵੱਲ ਤਾਂ ਆ ਹੀ ਨਹੀਂ ਰਿਹਾ ਗਾਹਕ।
ਹੁਣ ਤੁਸੀਂ ਮੈਨੂੰ ਕੀ ਬਣਾ- ਮੀਨਸ ਕੀ ਬਣਾ ਕੀ ਰਹੇ ਹੋ ਇਸ ਟਾਈਮ ਦੇ ਉੱਤੇ ਆ?
ਮੈਂ ਇਸ ਟਾਈਮ ਹਟੜੀ ਬਣਾ ਰਿਹਾ ਜੀ। ਇਹ ਇਹ ਹਟੜੀ ਦੀਵਾਲੀ ਦਾ ਮੇਨ ਮੇਨ ਆਈਟਮ ਹੈ ਹਟੜੀ ਦੀ, ਜਿਵੇਂ ਦੀਵਾਲੀ ਦੀਵਾ ਹੋ ਗਿਆ, ਇਹ ਹਟੜੀ ਹੋ ਗਈ, ਇਹ ਉਹ ਚੀਜ਼ ਬਣਾ ਰਹੇ ਹਾਂ।
ਹੂੰ ਹਾਂਜੀ ਹਾਂਜੀ ਹੂੰ ਪਹਿਲਾਂ ਸ- ਸਿਰਫ ਸਾਦੇ ਦੀਵੇ ਚੱਲਦੇ ਹੁੰਦੇ ਸੀ, ਜਿਹੜੇ ਛੋਟੇ ਦੀਵੇ ਹੋ ਗਏ ਜਾਂ ਚਾਰ ਮੁਖੀ ਦੀਵਾ ਹੋ ਗਿਆ, ਪਰ ਅੱਜ ਕੱਲ੍ਹ ਜਿਵੇਂ ਜਿਵੇਂ ਟਾਈਮ ਬਦਲਦਾ ਜਾ ਰਿਹਾ ਤਾਂ ਲੋਕ ਰੰਗ ਬਿਰੰਗੇ ਦੀਵੇ ਡਿਮਾਂਡ ਕਰਦੇ, ਆਪਣੇ ਕੋਲ ਵੀ ਹੁੰਦੇ ਨੇ?
ਹਾਂਜੀ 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 ਉਹ ਵੀ ਹੁੰਦੇ ਆ, ਉਹ ਵੀ ਬਣਾਉਂਦੇ ਆ ਅਸੀਂ, ਰੰਗ ਬਰੰਗੇ ਦੀਵੇ ਵੀ ਬਣਾਈਦੇ ਆ।
ਹੂੰ
ਜੋ ਫੈਂਸੀ ਦੀਵਾ ਕੋਈ ਮੰਗਦਾ, ਫਿਰ ਉਸ ਹਿਸਾਬ ਨਾਲ ਫੈਂਸੀ ਵੀ ਬਣਾ ਦਈਦੇ ਆ।
ਕਿੰਨ- ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਮਿਸੇ ਕੰਮ ਕਰਦਿਆਂ ਨੂੰ?
ਮੈਨੂੰ ਕੰਮ ਕਰਦੇ ਨੂੰ ਘੱਟੋ ਘੱਟ ਚਾਲੀ ਸਾਲ ਦੇ ਕਰੀਬ ਹੋ ਗਏ ਜੀ।
ਚਾਲੀ ਸਾਲ।
ਹਾਂਜੀ।
ਤੇ ਚਾਲੀ ਸਾਲ ਹੋ ਗਏ, ਯਾਨੀ ਕਿ ਪੂਰੀ ਉਮਰ ਹੀ ਇੱਕ ਹਿਸਾਬ ਨਾਲ ਕਹਿ ਲਓ।
ਉਮਰ ਹੀ ਸਮਝ ਲਓ, ਉਮਰ ਹੀ ਏਦਾਂ ਮੈਂ- ਸਾਡਾ ਮਤਲਬ ਜੱਦੀ ਕੰਮ ਇਹੀ ਆ, ਸਾਡੇ ਬਾਪ ਦਾਦਾ ਵੀ ਇਹੀ ਕਰਦੇ ਸੀਗੇ, ਹੁਣ ਅਸੀਂ ਵੀ ਇਹੀ ਕਰ ਰਹੇ ਹਾਂ।
ਅਜਿਹੀ ਆ। ਹੂੰ ਤੇ ਹੁਣ ਅੱਗਿਓਂ ਤੁਹਾਡੇ ਮੁੰਡੇ ਯਾਨੀ ਕਿ ਤੁਹਾਡੇ ਨਾਲ ਸਾਥ ਦਿੰਦੇ ਤੁਹਾਨੂੰ?
ਮੁੰਡੇ ਤਾਂ ਬਿਲਕੁਲ ਸਾਥ ਦਿੰਦੇ ਆ, ਪੂਰਾ ਸਾਥ ਦਿੰਦੇ ਆ, ਹਰੇਕ ਕੰਮ 'ਚ ਸਾਥ ਦਿੰਦੇ ਆ ਜੀ।
ਹੂੰ ਤੇ ਐਤਕੀ ਦੀਵਾਲੀ ਦਾ ਕਿੰਨਾ ਕੁ ਜ਼ੋਰ ਹੈਗਾ ਕੰਮ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਲੋਕ ਫੇਰ ਵਾਪਸ ਪੁਰਾਣੇ ਪਾਸੇ ਜਾ ਰਹੇ ਆ, ਗ੍ਰੀਨ ਦੀਵਾਲੀ ਮਨਾ ਰਹੇ ਨੇ, ਹਨਾ? ਕੀ ਹੈਗਾ ਕੋਈ ਫਰਕ ਲੱਗ ਰਿਹਾ ਐਤਕੀ ਮਾਰਕੀਟ 'ਚ?
ਫਰਕ ਤਾਂ ਹੁਣ ਬ- ਪਹਿਲਾਂ ਨਾਲੋਂ ਤਾਂ ਫਰਕ ਹੀ ਹੈਗਾ ਹੀ ਹੈ ਜੀ, ਪਹਿਲਾਂ ਨਾਲੋਂ ਤਾਂ ਬਹੁਤ ਮਤਲਬ ਫਰਕ ਆ ਇਹਦੇ ਵਿੱਚ।
ਹੂੰ ਚਲੋ ਆਪਾਂ ਹੁਣ ਭਾਈ ਦੇ ਮੁੰਡੇ ਨਾਲ ਵੀ ਗੱਲ ਕਰਦੇ ਹਾਂ ਵੀ ਇੱਥੇ ਮੌਜੂਦ ਹੈਗੇ ਨੇ। ਦੱਸਿਆ ਹੀ ਹੈ ਕਿ ਇਹਨਾਂ ਦਾ ਜਿਹੜਾ ਖਾਨਦਾਨੀ ਜਿਹੜਾ ਕੰਮ ਚੱਲਦਾ ਆ ਰਿਹਾ, ਤੇ ਭਾਜੀ ਵੀ ਜਿਹੜਾ ਦੇਖ ਸਕਦੇ ਹੋ ਕਿ ਦੀਵੇ ਬਣਾ ਰਹੇ ਨੇ ਬਹੁਤ ਘੈਂਟ ਤਰੀਕੇ ਦਾ। ਤਾਂ ਹੁਣ ਬਾਈ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਦੀਵੇ ਬਣਾਈ ਜਾਂਦੇ ਹੋ, ਅੰਕਲ ਉੱਧਰ ਹੱਟੜੀਆਂ ਬਣਾਈ ਜਾਂਦੇ ਨੇ। ਤੇ ਹੂੰ ਤੇ ਜਿੱਦਾਂ ਦੀਵੇ ਤੁਸੀਂ ਮੈਂ ਦੇਖ ਸਕਦਾ ਬੜੀ ਸਪੀਡ ਨਾਲ ਬਣਾ ਰਹੇ ਹੋ, ਹਨਾ?
ਇੱਦਾਂ ਹੀ ਆ ਵੀਰੇ, ਇੱਦਾਂ ਹੀ ਆ ਵੀਰੇ। ਹਾਂਜੀ ਹਾਂਜੀ।
ਤੇ ਇਹਦੇ 'ਚ ਆਪਣੇ ਕੋਲ ਡਿਜ਼ਾਈਨਰ ਦੀਵੇ ਵੀ ਬਣ ਜਾਂਦਾ ਇਸ ਇਸੇ ਸਪੀਡ ਤੇ?
ਨਹੀਂ, ਇਸ ਸਪੀਡ ਦਾ ਨਹੀਂ ਬਣਦਾ ਵੀਰੇ, ਪਰ ਥੋੜ੍ਹਾ ਜਿਹਾ ਉਹਨੂੰ ਟਾਈਮ ਲੱਗਦਾ। ਡਿਜ਼ਾਇਨ ਜਦੋਂ ਡਿਜ਼ਾਇਨ ਹੀ ਬੋਲਦਾ ਫਿਰ ਉਹਨੂੰ ਟਾਈਮ ਤਾਂ ਲੱਗੇਗਾ ਨਾ।
ਹੂੰ ਬਣਾ ਕੇ ਵਿਖਾ ਸਕਦੇ ਹੋ ਇੱਕ ਵਾਰੀ?
ਡਿਜ਼ਾਇਨ ਤਾਂ ਬਿਲਕੁਲ ਬਣਾ ਕੇ ਦਿਖਾ ਸਕਦੇ ਹਾਂ ਵੀਰੇ।
ਬਣਾ ਕੇ ਵਿਖਾਓ, ਹਨਾ, ਵੀ ਪਤਾ ਲੱਗੇ ਵੀ ਜਿਹੜੀ ਕਲਾ, ਜਿਹੜੀ ਪੁਸ਼ਤੈਨੀ ਕਲਾ ਆਪਣੇ ਚੱਲਦੀ ਆ ਰਹੀ ਹੈ ਨਾ।
ਹਾਂ ਵੀਰੇ, ਹਾਂ। ਬਸ ਵੇਟ ਕਰੋ ਦੋ ਮਿੰਟ।
ਹੂੰ ਜਿਹੜੀ ਮਿੱਟੀ ਹੈ ਸਪੈਸ਼ਲ ਹੁੰਦੀ ਹੈ, ਜਿੱਦਾਂ ਲੋਕੀ ਆਪਾਂ ਜਦੋਂ ਦੇਖਦੇ ਆ ਨਾ, ਜਦੋਂ ਕੋਈ ਕਸਟਮਰ ਲੈਣ ਆਉਂਦਾ, ਉਹ ਤਾਂ ਕਹਿੰਦਾ ਯਾਰ ਮਿੱਟੀ ਦੇ ਦੀਵੇ ਹੀ ਆ, ਇਹਦੇ ਕਿਉਂ ਇੰਨੇ ਪੈਸੇ ਲਾਏ ਆ? ਪਰ ਦੱਸੋ ਮੈਨੂੰ ਕਿ ਮਿੱਟੀ ਇਹ ਆਮ ਮਿੱਟੀ ਹੈ ਕਿ ਵਿੱਚ ਕੀ ਤਿਆਰ, ਕਿੱਦਾਂ ਤਿਆਰ ਕੀਤੀ ਜਾਂਦੀ ਹੈ?
ਵੀਰੇ ਭਰਤ ਦੀ ਟਰਾਲੀ ਹੁੰਦੀ ਆ, ਆਉਂਦੀ ਆ ਤਿੰਨ ਹਜ਼ਾਰ ਪੈਂਤੀ ਸੌ ਤੱਕ ਦੀ, ਠੀਕ ਆ।
ਹੂੰ
ਤੇ ਆਪਣੀ ਇਹ ਮਿੱਟੀ ਆ ਅੱਠ ਹਜ਼ਾਰ ਦੀ ਟਰਾਲੀ ਆ। ਹੁਣ ਤੁਸੀਂ ਆਪ ਦੇਖ ਲਓ ਖਾਸ ਆ ਕਿ ਕਿਵੇਂ ਹੋਊਗੀ ਇਹ, ਠੀਕ ਆ ਕਿ ਨਹੀਂ?
ਬਿਲਕੁਲ ਜੀ। ਹੂੰ ਅੱਛਾ ਜੀ,
ਚੀਕਣੀ ਹੁੰਦੀ ਆ ਇਹ, ਠੀਕ ਆ। ਇਹ 'ਚ ਰੇਤਾ ਬਿਲਕੁਲ ਨਹੀਂ ਹੁੰਦਾ,
ਯਾਨੀ ਕਿ ਪ੍ਰੋਪਰ ਯਾਨੀ ਕਿ ਚੀਕਣੀ ਮਿੱਟੀ ਹੁੰਦੀ ਹੈ ਨਾ।
ਚੀਕਣੀ ਮਿੱਟੀ ਆ ਵੀਰੇ ਇਹ 'ਚ।
ਹੂੰ
ਹਾਂ, ਇਹ 'ਚ ਰੇਤਾ ਕੋਈ ਮਿਲਾਵਟ ਕੁਛ ਨਹੀਂ ਹੁੰਦੀ।
ਤੇ ਉਸ ਤੋਂ ਬਾਅਦ ਜਦੋਂ ਹੁਣ ਮੈਂ ਦੇਖ ਸਕਦਾ ਦੀਵਾ ਤਾਂ ਘੈਂਟ ਦੀ ਸ਼ੇਪ ਬਣ ਗਈ ਨਾ ਇਹਦੀ, ਕਟੋਰੀ ਵਰਗੀ। ਹੁਣ ਇਹ ਤੋਂ ਅੱਗੇ ਤੇ ਡਿਜ਼ਾਈਨ ਆਊਗਾ ਨਾ।
ਹਾਂਜੀ ਹਾਂਜੀ।
ਬਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਮੇਰੀ ਵੀਰੇ ਗ੍ਰੈਜੂਏਸ਼ਨ ਕਰਕੇ ਮੈਂ ਇੱਧਰ ਹੀ ਆਇਆ ਹਾਂ।
ਹੂੰ ਯਾਨੀ ਵੈਸੇ ਚਲੋ ਜਿਹੜਾ ਖੂਨ 'ਚ ਕੰਮ ਹੁੰਦਾ ਨਾ, ਉਹ 'ਚ ਬੰਦਾ ਵੈਸੇ ਐਕਸਪਰਟ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੀਆਂ ਨਵੀਂ ਨਵੀਂ ਕਲਾਕਾਰੀ ਕਰ ਰਹੇ ਹੋ ਇਹਨਾਂ ਦੇ ਵਿੱਚ, ਤੇ ਪਹਿਲਾਂ ਤਾਂ ਨਹੀਂ ਚੱਲਦੀਆਂ ਹੁੰਦੀਆਂ ਸੀ ਨਾ ਇਹ, ਹੁਣ ਜਦੋਂ ਜ- ਹੂੰ ਹੁਣ ਜਦੋਂ ਆਂਦੀ ਹੈ ਫਿਰ ਇਹ ਸਿੱਖਣਾ ਪੈਂਦਾ ਕਿ ਬਸ ਉਦਾਂ ਹੀ?
ਹਾਂਜੀ ਹਾਂਜੀ। ਪਹਿਲਾਂ ਤਾਂ ਵੀਰੇ ਸਿੰਪਲ ਦੀਵਾ ਹੀ ਚੱਲਦਾ ਹੁੰਦਾ ਸੀ ਜ਼ਿਆਦਾਤਰ, ਠੀਕ ਹੈ ਜੀ। ਨਹੀਂ ਵੀਰੇ, ਕਲਾ ਤਾਂ ਕਲਾ ਸਿੱਖਣੀ ਪੈਂਦੀ ਹੈ ਉਸਤਾਦ ਤੋਂ ਤਾਂ। ਹੁਣ ਜਿਹੜੇ ਮਰਜ਼ੀ ਪਾਸੇ ਚਲੇ ਜਾਓ ਤੁਸੀਂ, ਠੀਕ ਹੈ ਜੀ।
ਹਾਂ ਹਾਂ
ਹੁਣ ਤਾਂ ਉਸਤਾਦ ਸਾਡੇ ਘਰੇ ਹੀ ਹੈ, ਠੀਕ ਹੈ ਜੀ।
ਕਿਆ ਬਾਤ।
ਸਾਨੂੰ ਬਾਹਰ ਜਾਣ ਦੀ ਲੋੜ ਨਹੀਂ, ਬਸ ਇੰਨਾ ਕੁ ਫਰਕ ਪਿਆ ਸਾਨੂੰ।
ਜਿਹੜਾ ਮੀਨਸ ਗੁਣ ਘਰੇ ਹੀ ਮਿਲ ਜਾਂਦਾ ਹਨਾ।
ਹਾਂ, ਘਰੇ ਹੀ ਮਿਲ ਗਿਆ ਸਾਨੂੰ।
ਇਹ ਦੀਵਾ ਤਿਆਰ ਹੋਣ ਕੇ ਹਲੇ ਹੋਰ ਰਹਿੰਦਾ ਕੁਛ?
ਦੀਆ ਵੀਰੇ ਹੋ ਗਿਆ ਤਿਆਰ, ਸਟੈਂਡ ਵਾਲਾ ਦੀਆ ਬੋਲਦੇ ਇਹਨੂੰ।
ਅੱਛਾ ਜੀ।
ਹਾਂ, ਇਹ ਅੱਛਾ,
ਉਹ ਕਿਆ ਬਾਤ, ਬੜੇ ਘੈਂਟ ਜਿਹੇ ਤਰੀਕੇ ਨਾਲ ਇਹਨੂੰ ਕੱਟਿਆ।
ਹਾਂ,
ਅੱਛਾ, ਹੁਣ ਇਹ ਜਿਹੜਾ ਦੀਵਾ ਹੈ, ਸਟੈਂਡ ਵਾਲਾ ਦੀਵਾ ਨਾ, ਪ੍ਰੋਪਰ ਕਹਿ ਲਓ ਵੀ ਆਰਟੀਫਿਸ਼ੀਅਲ ਨਵੇਂ ਤਰੀਕੇ ਦਾ।
ਸਟੈਂਡ ਵਾਲਾ ਬੋਲਦੇ ਇਹਨੂੰ। ਹਾਂ,
ਬਈ ਜਦੋਂ ਮੀਨਸ ਲੋਕ ਆਉਂਦੇ ਨੇ ਤੁਹਾਡੇ ਕੋਲੇ, ਕਿਹੋ ਕਿਹੋ ਜਿਹੇ ਦੀਵੇ ਦੀ ਡਿਮਾਂਡ ਕਰਦੇ ਨੇ?
ਹਾਂਜੀ। ਇਹ ਕਿਹੀ ਡਿਮਾਂਡ ਕਰਦੇ ਆ ਹੁਣ ਬਾ
ਹੂੰ ਰੰਗ ਬਰੰਗੇ ਹੋ ਗਏ ਜਿੱਦਾਂ, ਜਾਂ ਅਹ ਹੁਣ ਪਿੱਛੇ ਜੇ ਮੈਂ ਦੇਖ ਰਿਹਾ ਸੀਗਾ ਕੁਛ ਬਹੁਤ ਜ਼ਿਆਦਾ, ਜਿੱਦਾਂ ਹੁਣ ਇਹਦਾ ਤਾਂ ਆਪਣਾ ਫੇਰ ਅਹ ਜਿਹੜਾ ਡਿਜ਼ਾਈਨਰ ਹੈਗਾ ਦੀਵਾ, ਪਰ ਇਸ ਤੋਂ ਹੋਰ ਵੀ ਡਿਜ਼ਾਈਨਰ ਆ ਗਏ ਹੋਏ ਨੇ, ਉੱਪਰ ਕੁਛ ਨਾ ਕੁਛ ਬਣਿਆ ਹੁੰਦਾ ਦੀਵਿਆਂ ਉੱਤੇ।
ਵੀਰੇ ਇਸ ਤਰ੍ਹਾਂ ਹੈ, ਜਿਵੇਂ ਪੰਜਾਬੀ ਦੀ ਕਹਾਵਤ ਆ ਨਾ, ਕਹਿੰਦੇ ਰੋਜ਼ ਮੂੰਗੀ ਦੀ ਦਾਲ ਵਧੀਆ ਨਹੀਂ ਲੱਗਦੀ, ਠੀਕ ਆ। ਉਹਨਾਂ ਨੂੰ ਵੀ ਹਰ ਸਾਲ ਇੱਕੋ ਜਿਹਾ ਡਿਜ਼ਾਈਨ ਵਧੀਆ ਨਹੀਂ ਲੱਗਦਾ, ਕਹਿੰਦਾ ਥੋੜ੍ਹਾ ਜਿਹਾ ਹੋਰ ਡਿਜ਼ਾਈਨਦਾਰ ਕਰੋ, ਕਲਰਫੁੱਲ ਕਰੋ। ਜਿਵੇਂ ਆਹ ਹੁਣ ਫੈਂਸੀ ਬਣਾ ਕੇ ਦਿੱਤਾ, ਇਹੋ ਜਿਹਿਆਂ ਨੂੰ ਹੁਣ ਜਿਹੋ ਜਿਹਾ ਵਿਕੂਗਾ, ਡਿਮਾਂਡ ਕਰ ਰਹੇ ਨੇ, ਮਤਲਬ ਉਹੋ ਜਿਹੇ ਗਾਹਕੀ ਗਾਹਕ ਲੈ ਜਾਣਗੇ ਸਾਡੇ ਕੋਲ, ਸਾਨੂੰ ਉਹੋ ਜਿਹੀ ਫਿਰ ਅੱਗੇ ਤਿਆਰ ਕਰਨੀ ਪੈਂਦੀ ਹੈ, ਠੀਕ ਹੈ ਨੀ ਗੱਲ? ਹਾਂ, ਇਸ ਕਰਕੇ ਥੋੜ੍ਹਾ ਬਹੁਤ ਚੇਂਜ ਕਰਨਾ ਹੀ ਪੈਂਦਾ ਹੁੰਦਾ।